ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਆ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਸੂਈ ਵੀ ਝੋਟੀ ਦਿਖਾਉਣੇ ਤੁਹਾਨੂੰ, ਘਰੇਲੂ ਝੋਟੀ ਆ, ਡਿਟੇਲ ਬਾਈ ਤੋਂ ਪੁੱਛਦੇ ਇਹਦੇ ਬਾਰੇ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਐਡਰੈਸ ਦੱਸਿਓ ਜੀ ਆਪਣਾ।
ਨਾਮ ਚਰਨਜੀਤ ਸਿੰਘ ਜੀ, ਪਿੰਡ ਮਹਿਲ ਕਲਾਂ, ਜ਼ਿਲ੍ਹਾ ਬਰਨਾਲਾ।
ਪਿੰਡ ਆ ਗਿਆ ਮਹਿਲਕਲਾਂ ਖਾਸ, ਜ਼ਿਲ੍ਹਾ ਬਰਨਾਲਾ ਪੈ ਗਿਆ।
ਜ਼ਿਲ੍ਹਾ ਬਰਨਾਲਾ ਜੀ।
ਤੇ ਮੋਬਾਈਲ ਨੰਬਰ ਆਪਣਾ ਜੀ?
ਚੁਰਾਨਵੇਂ ਇੱਕ ਸੌ ਇਕਹੱਤਰ ਇਕੱਤੀ ਅੱਠ ਸੌ ਇਕਹੱਤਰ।
ਚੁਰਾਨਵੇਂ ਇੱਕ ਸੌ ਇਕਹੱਤਰ ਇਕੱਤੀ ਅੱਠ ਸੌ ਇਕਹੱਤਰ।
ਇਕੱਤੀ ਅੱਠ ਇਕਹੱਤਰ। ਹਾਂਜੀ।
ਜਿਹੜੀ ਆਪਾਂ ਅੱਜ ਝੋਟੀ ਵਿਕਾਊ ਕਰੀ ਹੈ, ਕਿਹੜਾ ਸੂਆ ਸੂਈ ਹੈ ਜੀ?
ਇਹ ਤੀਜਾ ਸੂਆ ਸੂਈ ਆ ਜੀ।
ਤੀਜਾ ਸੂਆ।
ਹਾਂਜੀ।
ਇਹ ਆਪਣੀ ਘਰ ਦੀ ਝੋਟੀ ਆ?
ਹਾਂ ਜੀ, ਪਹਿਲੇ ਸੂਏ ਲਈ ਸੀ ਮੁੱਲ ਇਹ।
ਪਹਿਲੇ ਸੂਏ ਆਪਾਂ ਤਾਜੀ ਲਿਆਏ ਸੀ।
ਹਾਂ, ਤਾਜੀ ਲਈ।
ਪਹਿਲਾ ਤੇ ਦੂਜਾ ਦੋ ਸੂਏ ਦੁੱਧ ਘਰ ਪੀ ਲਿਆ ਇਹਦਾ।
ਹਾਂਜੀ।
ਤੇ ਬੱਚਾ ਇਹਨੇ ਕੀ ਦੇਤਾ?
ਕੱਟੀ ਆ ਜੀ ਪਿੱਛੇ।
ਠੀਕ ਆ, ਪਿੱਛੇ ਇਹਦੇ ਆ ਗਈ ਕੱਟੀ ਚੰਗੀ ਸਮੀ ਭਲੀ।
ਹਾਂਜੀ ਹਾਂਜੀ।
ਪਤਾ ਕੁਛ ਕਿਹੜੇ ਟੀਕੇ ਦੀ ਹੈ?
ਟੀਕਾ ਯਾਦ ਨਹੀਂ ਜੀ, ਹੁਣ ਭੁੱਲ ਗਏ।
ਠੀਕ ਆ, ਮੰਨ ਲਓ ਚੰਗਾ ਟੀਕਾ ਭਰਾਇਆ ਵਾ ਗਿਆ।
ਹਾਂ, ਟੀਕਾ ਵਧੀਆ ਭਰਾ ਵਾ।
ਠੀਕ ਹੈ, ਤੇ ਦੂਜੇ ਸੂਏ ਦੁੱਧ ਆਪਾਂ ਕਿੰਨਾ ਚੋਇਆ ਇਹਦਾ?
ਦੂਜੇ ਸੂਏ ਦਾ ਸਤਾਰਾਂ ਲੀਟਰ ਪਿਆ ਵਾ ਜੀ।
ਸਤਾਰਾਂ ਕੁ ਲੀਟਰ।
ਹਾਂਜੀ।
ਤੇ ਅੱਜ ਕਿੰਨਵਾਂ ਦਿਨ ਹੋ ਗਿਆ ਸੂਈ ਨੂੰ?
ਇਹਨੂੰ ਪੰਜਵਾਂ ਦਿਨ ਹੈ ਜੀ।
ਪੰਜਵਾਂ ਦਿਨ ਹੋ ਗਿਆ ਸੂਈ ਨੂੰ।
ਹਾਂ, ਚੌਦਾਂ ਲੀਟਰ ਬੋਲਾ ਤਿਆਰ ਹੈ ਇਸ ਨੂੰ।
ਸੱਤ ਲੀਟਰ ਟਾਈਮ ਦਾ ਜਮਾ।
ਹਾਂਜੀ।
ਦੋ ਟਾਈਮ ਬਣਾ ਦਾਂਗੇ।
ਹਾਂ, ਦੋ ਜਣੇ ਬਣਾ ਕੇ ਦੇਵਾਂਗੇ।
ਚੋਣ ਚਵਾ ਦੀ ਇੱਕ ਨੰਬਰ ਆ।
ਹਾਂ, ਇੱਕ ਨੰਬਰ ਜੀ।
ਠੀਕ ਆ, ਕੋਈ ਭੂਰ ਸਰਲਾ ਕੋਈ ਹੋਰ?
ਕੋਈ ਕੁਛ ਨਹੀਂ ਗਾ, ਆਪਣੀ ਤਸੱਲੀ ਕਰਕੇ ਬੰਦਾ ਲੈ ਕੇ ਜਾ।
ਤੇ ਮੁੱਲ ਇਹਦਾ ਕੀ ਰੱਖਿਆ?
ਮੁੱਲ ਇੱਕ ਪਚਾਸੀ ਹੈ ਜੀ।
ਮਾਨਤਾਨ ਹੋ ਜਾਊਗਾ?
ਹਾਂ, ਵਿੱਚ ਮਾਨ ਤਾਨ ਕਰ।
ਤੋਰਿਓ ਬਾਹਰ ਨੂੰ। ਸੋ ਵੀਰੋ ਇੱਕ ਲੱਖ ਪਚਾਸੀ ਹਜ਼ਾਰ ਰੁਪਇਆ ਕੀਮਤ ਆ। ਪਿੱਛੇ ਇਹਦੇ ਕੱਟੀ ਆ, ਸੀਮਨ ਨਹੀਂ ਯਾਦ, ਪਰ ਝੋਟੀ ਦੇਖਣ ਨੂੰ ਦਿੱਖ ਦਿੰਦੀ ਆ ਵੀ ਚੰਗੀ ਆ। ਥਣ ਲੇਵਾ ਦੇਖੋ ਸੋਹਣਾ ਸਾਫ ਸੁਥਰਾ, ਚੌਦਾਂ ਲੀਟਰ ਪੰਜਵੇਂ ਦਿਨ ਬੌਲਾ ਇਹ ਥੱਲੇ ਹਾਜ਼ਰ ਆ। ਕੱਦ ਕਾਠ ਬਹੁਤ ਆ ਤੇ ਰਾਜੀ ਸਮੀ ਭਲੀ ਵੀ ਬਹੁਤ ਜ਼ਿਆਦਾ। ਸੋ ਪਿੱਠ ਪੁੱਠ ਦੀ ਬਣਤਰ ਦੇਖ ਸਕਦੇ ਹੋ ਤੇ ਲੇਵੇ ਦਾ ਡਿਜ਼ਾਈਨ ਵਗੈਰਾ ਦੇਖ ਸਕਦੇ ਹੋ। ਜਿੰਦ ਜਾਨ ਬਹੁਤ ਆ ਤੇ ਬਾਕੀ ਪਿੱਠ ਪੁੱਠ ਦੀ ਬਣਤਰ ਗੋਲ ਮਟੋਲ ਪਈ ਆ ਚਾਰੇ ਪਾਸਿਓਂ ਤੇ ਸਾਫ ਸੁਥਰੀ। ਚੋਣ ਚਵਾ ਦੀ ਵੀਰ ਦੱਸਦੇ ਇੱਕ ਨੰਬਰ ਆ ਤੇ ਪੋਲੀ ਆ ਪੂਰੀ ਚੋਣ ਚ ਜਮਾ।
ਹਾਂ, ਪੂਰੀ ਮੈਂ ਪੂਰੀ ਪੂਰੀ ਧਾਰ ਆ।
ਠੀਕ ਆ, ਦੋ ਸੂਏ ਦੁੱਧ ਆਪਣਾ ਘਰ ਇਹਦਾ ਪੀਤਾ ਵਾ।
ਹਾਂ, ਤਾਂ ਦੋ ਸੂਏ ਦਿੱਤਾ ਹੈ।
ਸੋ ਦੇਖੋ ਮੱਥੇ ਤੇ ਮਾੜੀ ਨਾ ਮਾਤਰ ਫੁੱਲੀ ਆ ਤੇ ਸਿੰਗ ਗੋਲ, ਕਿਸੇ ਪਾਸੇ ਝੋਟੀ ਹੱਥ ਧਰਾਣੀ ਤੇ ਥਣਾਂ ਦੇ ਵਿੱਚ ਵੀ ਮੰਨ ਕੇ ਚੱਲੀ ਵੀ ਪੌਣੀ ਪੌਣੀ ਗਿੱਠ ਦੀ ਬਿੱਥੀ ਪਈ ਆ। ਰਾਜੀ ਸਮੀ ਭਲੀ, ਸੂਈ ਸਵਾਈ, ਜੇਰ ਵਗੈਰਾ ਵੀ ਕੰਮ ਡਾਨਾ। ਪਿੱਛੇ ਇਹਦੇ ਕੱਟੀ ਆ ਫੀਮੇਲ ਕਾਫ ਤੇ ਬਾਕੀ ਥਣ ਨੇੜ ਤੋਂ ਦੇਖ ਸਕਦੇ ਹੋ, ਚਾਰੇ ਥਣ ਨਿਖਣਵੇਂ ਸਾਫ ਸੁਥਰੇ ਬਿੱਥੀ ਦੇ ਦੇਖ ਸਕਦੇ ਹੋ। ਥਣਾਂ ਦੀ ਬਣਤਰ ਪੂਰੀ ਚੰਗੀ। ਇੱਕ ਲੱਖ ਪਚਾਸੀ ਹਜ਼ਾਰ ਚ ਮਾਨਤਾਨ ਹੋ ਜਾਊਗਾ।
ਹਾਂ ਜੀ ਵੀਰੇ, ਮਾਨ ਤਾਨ ਕਰ ਦਾਂਗੇ।
ਨੰਬਰ ਬੋਲ ਦਿਓ ਦੁਬਾਰੇ ਆਪਣੇ।
ਚੁਰਾਨਵੇਂ ਇੱਕ ਸੌ ਇਕਹੱਤਰ ਇਕੱਤੀ ਅੱਠ ਸੌ ਇਕਹੱਤਰ।
ਚੁਰਾਨਵੇਂ ਇੱਕ ਸੌ ਇਕਹੱਤਰ ਇਕੱਤੀ ਸੋ ਖਾਸ ਮਹਿਲਕਲਾਂ ਪਿੰਡ ਪੈ ਗਿਆ, ਜ਼ਿਲ੍ਹਾ ਬਰਨਾਲਾ।
ਅੱਠ ਸੌ ਇਕਹੱਤਰ।
ਕਿਸੇ ਵੀਰ ਦੇ ਸੂਈ ਸਵਾਈ ਝੋਟੀ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ ਵੀਡੀਓ ਨਾਲ।